ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਅੱਜ ਫੱਗਣ ਮਹੀਨੇ ਦੀ ਸੰਗਰਾਂਦ ਹੈ ਤੇ ਨਾਲ ਹੀ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਹੈ ਜੀ। ਜੇਕਰ ਤੁਸੀਂ ਇਸ ਫੱਗਣ ਦੇ ਮਹੀਨੇ ਵਿੱਚ ਇੱਕ ਹੀ ਗੁਪਤ ਦਾਨ ਕਰ ਲੈਂਦੇ ਹੋ ਤਾਂ ਮੰਨਿਆ ਜਾਂਦਾ ਹੈ ਕਿ ਇਹ ਤੁਹਾਡੀ ਕਿਸਮਤ ਦਾ ਬੰਦ ਦਰਵਾਜ਼ਾ ਖੋਲ੍ਹ ਦੇਵੇਗਾ। ਰੱਬ ਤੁਹਾਡੀ ਕਿਸਮਤ ਵਿੱਚ ਜੋ ਕੁਝ ਨਹੀਂ ਵੀ ਲਿਖਿਆ ਉਹ ਵੀ ਲਿਖ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡੇ ਮਨ ਦੀਆਂ ਜੋ ਵੀ ਮੁਰਾਦਾਂ ਹੋਣ ਪੂਰੀਆਂ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅਕਸਰ ਹੀ ਅਸੀਂ ਹਰ ਰੋਜ਼ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ, ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਰਹਿਮਤ ਕਰੋ, ਸਾਡੇ ਤੇ ਮਿਹਰ ਕਰੋ, ਕਿਰਪਾ ਕਰੋ। ਵਾਹਿਗੁਰੂ ਜੀ ਦੀ ਮਿਹਰ ਕਿਰਪਾ ਹਾਸਿਲ ਕਰਨ ਦੇ ਲਈ ਹਰ ਇੱਕ ਬੰਦਾ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਹੈ। ਕੁਝ ਲੋਕ ਪਾਠ ਪੂਜਾ ਕਰਦੇ ਹਨ, ਕੁਝ ਲੋਕ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਦੇ ਹਨ ਜਾਂ ਕਿਸੇ ਵੀ ਧਾਰਮਿਕ ਸਥਾਨਾਂ ਦੇ ਉੱਪਰ ਜਾ ਕੇ ਸੇਵਾ ਕਰਦੇ ਹਨ। ਕੁਝ ਲੋਕ ਦਾਨ ਪੁੰਨ ਕਰਕੇ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੀ ਖੁਸ਼ੀ ਤੇ ਬਰਕਤ ਨੂੰ ਹਾਸਿਲ ਕਰਨਾ ਚਾਹੁੰਦੇ ਹਨ। ਅੱਜ ਦੀ ਵੀਡੀਓ ਵਿੱਚ ਅਸੀਂ ਇਸੇ ਹੀ ਵਿਸ਼ੇ ਤੇ ਗੱਲ ਕਰਨੀ ਹੈ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਕਿਵੇਂ ਖੁਸ਼ ਹੁੰਦੇ ਹਨ, ਸਾਡੇ ਕਿਹੜੇ ਦਾਨ ਦੇ ਨਾਲ, ਸਾਡੀ ਕਿਹੜੀ ਸੇਵਾ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਪ੍ਰਸੰਨ ਹੋ ਜਾਣਗੇ ਤੇ ਕਿਰਪਾ ਕਰ ਦੇਣਗੇ। ਵਾਹਿਗੁਰੂ ਜੀ ਦੀ ਉਸ ਕਿਰਪਾ ਨੂੰ ਅਸੀਂ ਕਿੰਜ ਪਹਿਚਾਣ ਸਕਦੇ ਹਾਂ? ਕਿਉਂਕਿ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰਬਾਨ ਹੁੰਦੇ ਹਨ, ਉਹ ਕਿਸੇ ਵੀ ਰੂਪ ਦੇ ਵਿੱਚ ਆ ਕੇ ਸਾਡੇ ਤੇ ਕਿਰਪਾ ਕਰ ਸਕਦੇ ਹਨ। ਪਰ ਕਈ ਵਾਰ ਅਸੀਂ ਜਾਣੇ ਅਣਜਾਣੇ ਦੇ ਵਿੱਚ ਵਾਹਿਗੁਰੂ ਜੀ ਦੀ ਉਸ ਕਿਰਪਾ ਨੂੰ ਪਹਿਚਾਣ ਨਹੀਂ ਪਾਉਂਦੇ। ਫਿਰ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੇ ਹੀ ਵਿਸ਼ੇ ਤੇ ਗੱਲ ਕਰਨੀ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਸ ਕਹਾਣੀ ਦੇ ਰਾਹੀਂ ਤੁਹਾਨੂੰ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਵੇਗੀ ਕਿ ਇਦਾਂ ਹੀ ਆਖਦੇ ਹਨ ਕਿ ਇੱਕ ਨਗਰ ਦੇ ਵਿੱਚ ਸੰਤ ਫਕੀਰ ਜੀ ਰਿਹਾ ਕਰਦੇ ਸਨ। ਉਹ ਸੰਤ ਫਕੀਰ ਜੀ ਜ਼ਿਆਦਾਤਰ ਯਾਤਰਾ ਦੇ ਵਿੱਚ ਹੀ ਰਹਿੰਦੇ ਸਨ, ਕਦੇ ਕਿਸੇ ਪਿੰਡ ਦੇ ਵਿੱਚ, ਕਦੇ ਕਿਸੇ ਸ਼ਹਿਰ ਦੇ ਵਿੱਚ। ਆਖਦੇ ਹਨ ਕਿ ਲੋਕ ਅਕਸਰ ਹੀ ਉਸ ਫਕੀਰ ਦੇ ਕੋਲ ਆਉਂਦੇ ਆਪਣੀਆਂ ਮੁਰਾਦਾਂ ਪੂਰੀਆਂ ਕਰਨ ਦੇ ਲਈ, ਫਕੀਰ ਜੀ ਤੋਂ ਜੋ ਦੁਆਵਾਂ ਕਰਾਉਂਦੇ। ਕਹਿੰਦੇ ਇੱਕ ਵਾਰ ਉਹ ਫਕੀਰ ਜੀ ਆਪਣਾ ਸਮਾਨ ਬੰਨ੍ਹ ਕੇ ਕਿਸੇ ਲੰਬੀ ਯਾਤਰਾ ਤੇ ਜਾ ਰਹੇ ਸਨ। ਕਹਿੰਦੇ ਤੁਰਦਿਆਂ ਤੁਰਦਿਆਂ ਥੱਕ ਗਏ, ਸੂਰਜ ਵੀ ਛਿਪ ਗਿਆ, ਹਨੇਰਾ ਹੋਣ ਲੱਗਾ। ਕਹਿੰਦੇ ਉਹ ਸੰਤ ਫਕੀਰ ਜੀ ਨੇ ਫੈਸਲਾ ਕੀਤਾ, ਅੱਜ ਰਾਤ ਇਸੇ ਪਿੰਡ ਵਿੱਚ ਹੀ ਰੁਕ ਜਾਂਦੇ ਹਾਂ, ਕਿਸੇ ਦੇ ਘਰ ਵਿੱਚ ਰੁਕ ਕੇ ਆਰਾਮ ਕਰ ਲਵਾਂਗੇ ਅਤੇ ਕੱਲ੍ਹ ਨੂੰ ਆਪਣੇ ਅੱਗੇ ਦੀ ਯਾਤਰਾ ਸ਼ੁਰੂ ਕਰ ਲਵਾਂਗੇ।
ਕਹਿੰਦੇ ਕਿ ਇਹੀ ਸੋਚ ਕੇ ਉਹਨਾਂ ਨੇ ਉਸ ਪਿੰਡ ਦੇ ਇੱਕ ਵੱਡੇ ਘਰ ਦਾ ਦਰਵਾਜ਼ਾ ਖੜਕਾਇਆ। ਕਹਿੰਦੇ ਘਰ ਦਾ ਦਰਵਾਜ਼ਾ ਇੱਕ ਔਰਤ ਨੇ ਖੋਲ੍ਹਿਆ ਤੇ ਥੋੜ੍ਹਾ ਜਿਹਾ ਗੁੱਸੇ ਨਾਲ ਬੋਲੀ ਕਿ ਤੂੰ ਕੌਣ ਆ ਤੇ ਇਸ ਵੇਲੇ ਸਾਡੇ ਘਰ ਦਾ ਦਰਵਾਜ਼ਾ ਤੂੰ ਕਿਉਂ ਖੜਕਾਇਆ ਹੈ, ਤੈਨੂੰ ਕੀ ਚਾਹੀਦਾ ਹੈ? ਕਹਿੰਦੇ ਫਕੀਰ ਜੀ ਨੇ ਬੜੀ ਹਲੀਮੀ ਨਾਲ ਜਵਾਬ ਦਿੱਤਾ ਕਿ ਮੈਂ ਮੁਸਾਫਿਰ ਹਾਂ, ਜੇ ਮੈਨੂੰ ਤੁਹਾਡੇ ਘਰ ਵਿੱਚ ਇੱਕ ਰਾਤ ਠਹਿਰਨ ਦੀ ਇਜਾਜ਼ਤ ਮਿਲ ਜਾਵੇ, ਦੋ ਪ੍ਰਸ਼ਾਦੇ ਛਕਣ ਨੂੰ ਮਿਲ ਜਾਣ, ਤੁਹਾਡਾ ਬੜਾ ਧੰਨਵਾਦ ਹੋ ਜਾਵੇਗਾ। ਕਹਿੰਦੇ ਉਹ ਔਰਤ ਬਹੁਤ ਗੁੱਸੇ ਵਿੱਚ ਬੋਲੀ ਤੇ ਕਹਿਣ ਲੱਗੀ, ਜਾ ਦਫਾ ਹੋ ਜਾ ਇੱਥੋਂ, ਮੈਂ ਇੱਦਾਂ ਦੇ ਤੇਰੇ ਵਰਗਿਆਂ ਤੇ ਤਰਸ ਕਰਦੀ ਰਹੀ ਤਾਂ ਫਿਰ ਮੈਂ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਚਲਾਵਾਂਗੀ? ਕਹਿੰਦੇ ਫਕੀਰ ਜੀ ਉਸ ਔਰਤ ਦਾ ਜਵਾਬ ਸੁਣ ਕੇ ਹਲਕੀ ਜਿਹੀ ਮੁਸਕਾਨ ਲੈ ਕੇ ਅੱਗੇ ਵਧ ਗਏ ਤੇ ਕਹਿੰਦੇ ਕਿ ਅਗਲੇ ਘਰ ਦਾ ਦਰਵਾਜ਼ਾ ਖੜਕਾਇਆ। ਉਹ ਘਰ ਛੋਟਾ ਸੀ, ਕੱਚੀਆਂ ਦੀਵਾਰਾਂ ਸਨ। ਕਹਿੰਦੇ ਫਕੀਰ ਨੇ ਜਦੋਂ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਕਹਿੰਦੇ ਉਹ ਦਰਵਾਜ਼ਾ ਇੱਕ ਕਮਜ਼ੋਰ ਜਿਹੀ ਔਰਤ ਨੇ ਖੋਲ੍ਹਿਆ। ਬੜੀ ਹੀ ਹਲੀਮੀ ਦੇ ਵਿੱਚ ਕਹਿਣ ਲੱਗੀ, ਬਾਬਾ ਜੀ ਤੁਸੀਂ ਕੌਣ ਹੋ? ਇਸ ਵੇਲੇ ਸਾਡੇ ਘਰ ਦਾ ਦਰਵਾਜ਼ਾ ਖੜਕਾਇਆ ਹੈ, ਤੁਹਾਨੂੰ ਕੀ ਚਾਹੀਦਾ ਹੈ? ਤੇ ਕਹਿੰਦੇ ਫਕੀਰ ਜੀ ਨੇ ਇੱਥੇ ਵੀ ਇੱਕ ਰਾਤ ਠਹਿਰਨ ਦੀ ਇਜਾਜ਼ਤ ਮੰਗੀ। ਦੱਸਿਆ, ਮੈਂ ਮੁਸਾਫਿਰ ਹਾਂ, ਸਵੇਰ ਦਾ ਆਪਣੀ ਯਾਤਰਾ ਨੂੰ ਚੱਲਿਆ ਹਾਂ, ਪਰ ਹੁਣ ਮੈਂ ਥੱਕ ਚੁੱਕਾ ਹਾਂ, ਇਸ ਲਈ ਆਰਾਮ ਕਰਨਾ ਚਾਹੁੰਦਾ ਹਾਂ। ਜੇ ਮੈਨੂੰ ਰਾਤ ਠਹਿਰਨ ਦੀ ਇਜਾਜ਼ਤ ਤੁਹਾਡੇ ਘਰ ਵਿੱਚ ਮਿਲ ਜਾਵੇ ਤਾਂ ਮੈਂ ਸਵੇਰ ਹੁੰਦਿਆਂ ਸਾਰ ਹੀ ਅੱਗੇ ਤੁਰ ਪਵਾਂਗਾ। ਕਹਿੰਦੇ ਉਸ ਔਰਤ ਨੇ ਉਹ ਫਕੀਰ ਜੀ ਨੂੰ ਬੜੀ ਹਲੀਮੀ ਦੇ ਵਿੱਚ ਕਿਹਾ, ਬਾਬਾ ਜੀ ਕੋਈ ਗੱਲ ਨਹੀਂ, ਤੁਸੀਂ ਅੰਦਰ ਆਓ, ਇਸ ਘਰ ਦੇ ਵਿੱਚ ਅਸੀਂ ਪਹਿਲਾਂ ਵੀ ਕਈ ਲੋਕ ਰਹਿੰਦੇ ਹਾਂ, ਜੇ ਤੁਸੀਂ ਅੱਜ ਦੀ ਰਾਤ ਇੱਥੇ ਠਹਿਰ ਜਾਓਗੇ ਤਾਂ ਸਾਨੂੰ ਕੀ ਫਰਕ ਪੈਣਾ। ਕਹਿੰਦੇ ਫਕੀਰ ਜੀ ਅੰਦਰ ਆਏ। ਉਸ ਔਰਤ ਨੇ ਇੱਕ ਮੰਜੇ ਤੋਂ ਸਮਾਨ ਚੁੱਕ ਕੇ ਦੂਜੇ ਪਾਸੇ ਰੱਖ ਦਿੱਤਾ। ਇੱਕ ਚਾਦਰ ਵਿਛਾ ਕੇ ਸੰਤ ਫਕੀਰ ਜੀ ਨੂੰ ਬੈਠਣ ਲਈ ਕਿਹਾ। ਕਹਿੰਦੇ ਸੰਤ ਫਕੀਰ ਜੀ ਨੂੰ ਉਹ ਔਰਤ ਦੀ ਨਿਮਰਤਾ ਵੇਖ ਕੇ, ਉਹਦੀ ਸੇਵਾ ਦਾ ਭਾਵ ਵੇਖ ਕੇ ਬੜਾ ਹੀ ਚੰਗਾ ਲੱਗਿਆ। ਕਹਿੰਦੇ ਸੰਤ ਫਕੀਰ ਜੀ ਮੰਜੇ ਤੇ ਬੈਠ ਕੇ ਉਸ ਘਰ ਦਾ ਜਾਇਜ਼ਾ ਲੈਣ ਲੱਗੇ, ਭਾਵ ਕਿ ਉਸ ਘਰ ਦੇ ਹਾਲਾਤ ਵੇਖਣ ਲੱਗੇ। ਉਹਨਾਂ ਨੇ ਵੇਖਿਆ ਕਿ ਦੋ ਛੋਟੇ-ਛੋਟੇ ਬੱਚੇ ਹਨ ਤੇ ਦੋ ਵੱਡੇ ਹਨ। ਇਹ ਔਰਤ ਪਰ ਚਾਰ ਬੱਚਿਆਂ ਦੇ ਬਹੁਤ ਹੀ ਉਹਨਾਂ ਦੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਹਨ। ਕਹਿੰਦੇ ਉਹ ਫਕੀਰ ਉਸ ਔਰਤ ਨੂੰ ਕਹਿਣ ਲੱਗੇ ਕਿ ਧੀਏ, ਤੇਰੇ ਬੱਚਿਆਂ ਦੇ ਕੱਪੜੇ ਬੜੇ ਪੁਰਾਣੇ ਹੋ ਚੁੱਕੇ ਹਨ ਤੇ ਫਟ ਚੁੱਕੇ ਹਨ, ਇਹਨਾਂ ਨੂੰ ਨਵੇਂ ਕੱਪੜੇ ਕਿਉਂ ਨਹੀਂ ਲੈ ਦਿੰਦੀ? ਤੇ ਕਹਿੰਦੇ ਉਸ ਔਰਤ ਨੇ ਹੱਥ ਜੋੜ ਕੇ ਕਿਹਾ, ਬਾਬਾ ਜੀ, ਮੇਰੇ ਪਤੀ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਮੇਰੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਦੇ ਨਾਲ ਚੱਲਦਾ ਹੈ। ਸਾਰਾ ਦਿਨ ਮੈਂ ਮਿਹਨਤ ਮਜ਼ਦੂਰੀ ਕਰਕੇ ਦੋ ਵੇਲੇ ਦੀ ਰੋਟੀ ਮਸਾਂ ਕਮਾ ਕੇ ਲਿਆਉਂਦੀ ਹਾਂ, ਇਸ ਲਈ ਮੇਰੇ ਕੋਲ ਇਹਨਾਂ ਦੇ ਨਵੇਂ ਕੱਪੜੇ ਲੈਣ ਲਈ ਪੈਸੇ ਨਹੀਂ ਹਨ।
ਕਹਿੰਦੇ ਸੰਤ ਫਕੀਰ ਜੀ ਨੇ ਉਹਨਾਂ ਦੀ ਦਸ਼ਾ ਵੇਖ ਕੇ, ਉਸ ਔਰਤ ਦੀ ਕਹਾਣੀ ਸੁਣ ਕੇ ਬੜੇ ਹੀ ਦੁਖੀ ਹੋਏ। ਸੰਤ ਜੀ ਦਾ ਮਨ ਪਸੀਜ ਗਿਆ। ਕਹਿੰਦੇ ਮਨ ਹੀ ਮਨ ਦੇ ਵਿੱਚ ਹੌਕਾ ਭਰ ਕੇ ਸੰਤ ਫਕੀਰ ਜੀ ਬੈਠ ਗਏ। ਕਹਿੰਦੇ ਉਸ ਔਰਤ ਨੇ ਘਰ ਦੇ ਭੋਜਨ ਪ੍ਰਸ਼ਾਦਾ ਜਦੋਂ ਤਿਆਰ ਕੀਤਾ, ਸੰਤ ਫਕੀਰ ਜੀ ਨੂੰ ਬੜੇ ਸਤਿਕਾਰ ਦੇ ਨਾਲ ਭੋਜਨ ਪ੍ਰਸ਼ਾਦਾ ਛਕਾਇਆ ਤੇ ਕਿਹਾ, ਬਾਬਾ ਜੀ, ਜੋ ਵੀ ਸਾਡੇ ਘਰ ਦੇ ਵਿੱਚ ਰੁੱਖਾ ਮਿੱਸਾ ਬਣਿਆ ਹੈ ਤੁਸੀਂ ਵੀ ਖਾਓ। ਕਹਿੰਦੇ ਸੰਤ ਫਕੀਰ ਜੀ ਨੇ ਕਿਹਾ ਕਿ ਜਦੋਂ ਚੌਂਕੇ ਚੁੱਲ੍ਹੇ ਵੱਲ ਵੇਖ ਰਹੇ ਸਨ ਤੇ ਧਿਆਨ ਮਾਰਿਆ, ਉੱਥੇ ਥੋੜ੍ਹੇ ਜਿਹੇ ਚੌਲ, ਥੋੜ੍ਹੀ ਜਿਹੀ ਪਤਲੀ ਦਾਲ ਤੇ ਕੁਝ ਰੋਟੀਆਂ ਹੀ ਸਨ। ਵੇਖ ਕੇ ਹੀ ਪਤਾ ਲੱਗ ਰਿਹਾ ਸੀ ਕਿ ਇੰਨੀ ਕੁ ਰੋਟੀ ਦੇ ਨਾਲ ਇੰਨੇ ਜਾਣੇ ਭੋਜਨ ਪ੍ਰਸ਼ਾਦਾ ਕਿਵੇਂ ਇਹ ਮਸਾਂ ਹੀ ਸਾਰਦੇ ਹੋਣਗੇ। ਇਸ ਕਰਕੇ ਕਹਿੰਦੇ ਫਕੀਰ ਜੀ ਨੇ ਉਸ ਔਰਤ ਨੂੰ ਕਿਹਾ, ਧੀਏ, ਮੈਨੂੰ ਸਿਰਫ ਤੂੰ ਰਹਿਣ ਦੇ ਲਈ ਜਗ੍ਹਾ ਦਿੱਤੀ ਹੈ, ਰੋਟੀ ਤਾਂ ਮੈਂ ਘਰੋਂ ਲੈ ਕੇ ਆਇਆ ਸੀ ਤੇ ਕੁਝ ਹੀ ਦੇਰ ਪਹਿਲਾਂ ਮੈਂ ਖਾਧੀ ਹੈ, ਇਸ ਕਰਕੇ ਮੈਨੂੰ ਭੁੱਖ ਨਹੀਂ, ਤੁਸੀਂ ਪ੍ਰਸ਼ਾਦਾ ਛਕੋ ਤੇ ਆਰਾਮ ਕਰੋ। ਕਹਿੰਦੇ ਉਹ ਘਰ ਦੇ ਜੀਆਂ ਨੇ ਭੋਜਨ ਪ੍ਰਸ਼ਾਦਾ ਛਕਿਆ ਤੇ ਸਾਰੇ ਸੌਂ ਗਏ। ਇੱਧਰ ਸੰਤ ਫਕੀਰ ਜੀ ਨੂੰ ਨੀਂਦ ਆ ਗਈ। ਉਹਨਾਂ ਦੇ ਘਰ ਵਿੱਚ ਬੜੀ ਸੋਹਣੀ ਨੀਂਦ ਆਈ। ਜਦੋਂ ਸਵੇਰੇ ਉੱਠੇ ਤਾਂ ਉਸ ਔਰਤ ਤੋਂ ਅੱਗੇ ਜਾਣ ਦੀ ਇਜਾਜ਼ਤ ਮੰਗੀ। ਨਾਲ ਹੀ ਸੰਤ ਫਕੀਰ ਜੀ ਨੇ ਉਸ ਔਰਤ ਨੂੰ ਕਿਹਾ, ਧੀਏ, ਅਸੀਂ ਤੇਰੀ ਸੇਵਾ ਭਾਵਨਾ ਤੋਂ ਬੜੇ ਖੁਸ਼ ਹੋਏ ਹਾਂ, ਅਸੀਂ ਤੇਰੇ ਲਈ ਦੁਆ ਕਰਦੇ ਹਾਂ। ਅੱਜ ਤੂੰ ਸਵੇਰੇ ਜਿਹੜਾ ਪਹਿਲਾਂ ਕੰਮ ਕਰੇ ਉਹ ਸ਼ਾਮ ਤੱਕ ਕਰਦੀ ਹੀ ਰਵੇਂ। ਤਾਂ ਕਹਿੰਦੇ ਉਸ ਔਰਤ ਨੇ ਮੁਸਕਰਾ ਕੇ ਕਿਹਾ, ਬਾਬਾ ਜੀ, ਇਹ ਤੁਹਾਡੀ ਦੁਆ ਤੋਂ ਬਿਨਾਂ ਵੀ ਮੈਂ ਸਾਰਾ ਦਿਨ ਕੰਮ ਕਰਦੀ ਹੀ ਰਹਿੰਦੀ ਹਾਂ, ਮੇਰੇ ਤੇ ਇਹ ਕੰਮ ਮੁੱਕਦੇ ਹੀ ਨਹੀਂ। ਕਹਿੰਦੇ ਇਹ ਕਹਿ ਕੇ ਜਦੋਂ ਔਰਤ ਨੇ ਨਜ਼ਰਾਂ ਉੱਪਰ ਚੁੱਕੀਆਂ ਤੇ ਸਾਹਮਣੇ ਫਕੀਰ ਜੀ ਨਹੀਂ ਸਨ। ਕਹਿੰਦੇ ਉਹ ਇੱਥੋਂ ਅੱਗੇ ਵੱਧ ਚੁੱਕੇ ਸਨ, ਆਪਣੀ ਯਾਤਰਾ ਨੂੰ ਤੁਰ ਪਏ ਸਨ। ਕਹਿੰਦੇ ਉਸ ਔਰਤ ਨੇ ਫਕੀਰ ਜੀ ਦੇ ਜਾਣ ਤੋਂ ਬਾਅਦ ਆਪਣੇ ਬੱਚਿਆਂ ਵੱਲ ਵੇਖਿਆ ਤੇ ਮਨ ਹੀ ਮਨ ਵਿੱਚ ਸੋਚਣ ਲੱਗੀ, ਫਕੀਰ ਜੀ ਸੱਚ ਹੀ ਤਾਂ ਕਹਿ ਰਹੇ ਸਨ, ਮੇਰੇ ਬੱਚਿਆਂ ਦੇ ਕੱਪੜੇ ਕਿੰਨੇ ਫਟ ਚੁੱਕੇ ਹਨ, ਇਹਨਾਂ ਦੇ ਲਈ ਮੈਂ ਨਵੇਂ ਕੱਪੜੇ ਲਿਆ ਸਕਦੀ ਹਾਂ, ਇਹਨਾਂ ਲਈ ਮੈਂ ਨਵੇਂ ਕੱਪੜੇ ਨਹੀਂ ਲਿਆ ਸਕਦੀ। ਕਹਿੰਦੇ ਏਦਾਂ ਹੀ ਸੋਚਦਿਆਂ ਸੋਚਦਿਆਂ ਉਹਨੂੰ ਯਾਦ ਆਇਆ, ਉਹਦੇ ਸੰਦੂਕ 'ਚ ਇੱਕ ਕੱਪੜੇ ਦਾ ਟੋਟਾ ਪਿਆ ਹੋਇਆ ਹੈ, ਕੱਪੜਾ ਤਾਂ ਥੋੜ੍ਹਾ ਜਿਹਾ ਹੈ, ਦੋ ਬੱਚਿਆਂ ਦੇ ਸੂਟ ਬਣ ਜਾਣਗੇ। ਇਸ ਕਰਕੇ ਉਸ ਔਰਤ ਨੇ ਮਨ ਦੇ ਵਿੱਚ ਸੋਚਿਆ, ਕਿਉਂ ਨਾ ਬੱਚਿਆਂ ਦਾ ਨਵਾਂ ਸੂਟ ਹੀ ਬਣਾ ਕੇ ਦੇ ਦੇਵਾਂ। ਉਹਨੇ ਆਪਣੇ ਸੰਦੂਕ ਦੇ ਵਿੱਚੋਂ ਕੱਪੜਾ ਕੱਢਿਆ। ਕੱਪੜਾ ਵੇਖਣ ਨੂੰ ਥੋੜ੍ਹਾ ਲੱਗ ਰਿਹਾ ਸੀ, ਇੱਕ ਹੀ ਬੱਚੇ ਦਾ ਕੁੜਤਾ ਮਸਾਂ ਬਣਨਾ ਸੀ। ਕਹਿੰਦੇ ਉਹਨੇ ਆਪਣੇ ਗੁਆਂਢ ਤੋਂ ਫੀਤਾ ਲਿਆਂਦਾ, ਫੀਤੇ ਨਾਲ ਮਿਣ ਕੇ ਇੱਕ ਬੱਚੇ ਦੇ ਕੁੜਤੇ ਦਾ ਕੱਪੜਾ ਕੱਢ ਲਿਆ, ਪਰ ਹੈਰਾਨ ਹੋ ਗਈ, ਕੱਪੜਾ ਤਾਂ ਓਨੇ ਦਾ ਓਨਾ ਹੀ ਪਿੱਛੇ ਸੀ।
ਉਹਨੇ ਇੱਕ ਹੋਰ ਕੁੜਤੇ ਦਾ ਕੱਪੜਾ ਮਿਣ ਕੇ ਸਾਈਡ ਤੇ ਰੱਖ ਦਿੱਤਾ, ਪਰ ਕੱਪੜਾ ਫਿਰ ਵੀ ਨਾ ਘਟਿਆ। ਇੱਦਾਂ ਕਰਦਿਆਂ ਕਰਦਿਆਂ ਉਹਨੇ ਆਪਣੇ ਬੱਚਿਆਂ ਦੇ ਸੂਟਾਂ ਸਾਰਿਆਂ ਦਾ ਹੀ ਕੱਪੜਾ ਮਿਣ ਕੇ ਰੱਖ ਲਿਆ, ਪਰ ਪਿੱਛੇ ਕੱਪੜਾ ਓਨਾ ਹੀ ਰਹਿ ਜਾਂਦਾ ਸੀ। ਉਹ ਕੱਪੜਾ ਮਿਣਦੀ ਜਾ ਰਹੀ ਸੀ, ਪਰ ਉਹ ਕੱਪੜਾ ਜਿਹੜਾ ਸੀ ਵੱਧਦਾ ਜਾ ਰਿਹਾ ਸੀ। ਉਹ ਆਪਣੇ ਆਪ ਨੂੰ ਰੋਕ ਨਹੀਂ ਸੀ ਪਾ ਰਹੀ। ਇੰਜ ਲੱਗਦਾ ਜਿਵੇਂ ਕੋਈ ਸ਼ਕਤੀ ਉਹਦੇ ਤੋਂ ਕੰਮ ਕਰਵਾ ਰਹੀ ਹੋਵੇ। ਕਹਿੰਦੇ ਕਿ ਇੱਦਾਂ ਕਰਦਿਆਂ ਕਰਦਿਆਂ ਉਹਨੇ ਕੱਪੜਾ ਮਿਣ ਮਿਣ ਕੇ ਕੱਪੜੇ ਦੇ ਢੇਰ ਲਾ ਦਿੱਤੇ, ਪਰ ਉਹ ਛੋਟਾ ਜਿਹੜਾ ਟੁਕੜਾ ਖਤਮ ਹੋਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਸੂਰਜ ਛਿਪ ਗਿਆ ਤੇ ਉਹ ਕੱਪੜਾ ਖਤਮ ਹੋਇਆ। ਓਨੀ ਦੇਰ ਤੱਕ ਉਹਦੇ ਘਰ ਵਿੱਚ ਕੱਪੜਿਆਂ ਦੇ ਥਾਨਾਂ ਦੇ ਢੇਰ ਲੱਗ ਚੁੱਕੇ ਸਨ। ਓਨੀ ਦੇਰ ਤੱਕ ਉਹਦੇ ਘਰ ਦਾ ਦਰਵਾਜ਼ਾ ਖੜਕਿਆ। ਘਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਉਹਦੀ ਇੱਕ ਗਵਾਂਢਣ ਖੜ੍ਹੀ ਸੀ, ਜਿਹਦੇ ਕੋਲੋਂ ਉਹ ਫੀਤਾ ਲੈ ਕੇ ਆਈ ਸੀ। ਇਹ ਗਵਾਂਢਣ ਫੀਤਾ ਲੈਣ ਨਹੀਂ ਸੀ ਆਈ, ਇਹ ਤਾਂ ਸਿਰਫ ਇਹ ਵੇਖਣ ਆਈ ਸੀ ਕਿ ਇਹ ਗਰੀਬ ਔਰਤ ਦੇ ਕੋਲ ਇੰਨਾ ਜ਼ਿਆਦਾ ਕੱਪੜਾ ਕਿੱਥੋਂ ਆ ਗਿਆ ਹੈ। ਇਹ ਸਵੇਰ ਦੀ ਆਪਣੇ ਬੱਚਿਆਂ ਦੇ ਕੱਪੜੇ ਬਣਾ ਰਹੀ ਹੈ। ਅੱਗੇ ਤਾਂ ਇਹ ਹਰ ਰੋਜ਼ ਕੰਮ ਤੇ ਜਾਂਦੀ, ਅੱਜ ਸਵੇਰ ਦੀ ਘਰੋਂ ਬਾਹਰ ਨਹੀਂ ਨਿਕਲੀ। ਇਹ ਔਰਤ ਵੇਖਣਾ ਚਾਹੁੰਦੀ ਸੀ ਇਹ ਗਰੀਬ ਔਰਤ ਅੱਜ ਆਪਣੇ ਘਰ ਵਿੱਚ ਰਹਿ ਕੇ ਕੀ ਕਰ ਰਹੀ ਹੈ, ਅੱਜ ਕੀ ਖਾਵੇਗੀ। ਪਰ ਕਹਿੰਦੇ ਉਸ ਔਰਤ ਨੂੰ ਵੇਖ ਕੇ ਬੜੀ ਹੈਰਾਨੀ ਹੋਈ ਕਿ ਇਹ ਗਰੀਬ ਔਰਤ ਦੇ ਘਰ ਵਿੱਚ ਕੱਪੜਿਆਂ ਦੇ ਥਾਨਾਂ ਦੇ ਢੇਰ ਲੱਗੇ ਪਏ ਸਨ। ਕਹਿੰਦੇ ਉਹ ਅਮੀਰ ਔਰਤ ਨੇ ਗਰੀਬ ਔਰਤ ਨੂੰ ਪੁੱਛਿਆ, ਤੇਰੇ ਕੋਲ ਇੰਨਾ ਕੱਪੜਾ ਕਿੱਥੋਂ ਆਇਆ? ਕਹਿੰਦੇ ਉਸ ਗਰੀਬ ਔਰਤ ਨੇ ਸਾਰੀ ਗੱਲ ਦੱਸੀ, ਕਿਉਂਕਿ ਹੁਣ ਤੱਕ ਸਮਝ ਆ ਗਿਆ ਸੀ ਕਿ ਇਹ ਫਕੀਰ ਜੀ ਦੀ ਦੁਆ ਦਾ ਅਸਰ ਹੈ। ਉਹਨੇ ਸਾਰੀ ਗੱਲ ਉਸ ਔਰਤ ਨੂੰ ਦੱਸ ਦਿੱਤੀ ਕਿ ਇਸ ਤਰ੍ਹਾਂ ਮੇਰੇ ਘਰ ਸੰਤ ਫਕੀਰ ਜੀ ਆਏ, ਮੈਂ ਉਹਨਾਂ ਦੀ ਸੇਵਾ ਕੀਤੀ ਤੇ ਜਾਂਦਿਆਂ ਹੋਇਆਂ ਮੈਨੂੰ ਦੁਆਵਾਂ ਅਸੀਸਾਂ ਦੇ ਕੇ ਗਏ ਹਨ। ਉਹ ਫਕੀਰ ਜੀ ਦੀਆਂ ਦੁਆਵਾਂ ਅਸੀਸਾਂ ਦਾ ਅਸਰ ਹੈ। ਕਹਿੰਦੇ ਕਿ ਉਸ ਅਮੀਰ ਔਰਤ ਨੂੰ ਸਮਝ ਆ ਚੁੱਕੀ ਸੀ ਕਿ ਇਹ ਤਾਂ ਉਹੀ ਫਕੀਰ ਹੈ ਜੋ ਪਹਿਲਾਂ ਮੇਰੇ ਘਰ ਆਏ ਸੀ, ਮੈਂ ਉਹਨਾਂ ਦਾ ਅਪਮਾਨ ਕਰਕੇ ਘਰੋਂ ਬਾਹਰ ਕੱਢ ਦਿੱਤਾ ਸੀ। ਕਹਿੰਦੇ ਉਹ ਔਰਤ ਫੀਤਾ ਲੈ ਕੇ ਚਲੀ ਜਾਂਦੀ ਹੈ ਤੇ ਆਪਣੇ ਘਰ ਵਾਪਸ ਜਾਂਦੀ ਹੈ। ਜਾ ਕੇ ਆਪਣੇ ਨੌਕਰ ਨੂੰ ਹੁਕਮ ਕਰਦੀ ਹੈ ਕਿ ਜਾਓ, ਉਸ ਫਕੀਰ ਨੂੰ ਲੱਭ ਕੇ ਲੈ ਕੇ ਆਓ, ਮੈਂ ਵੀ ਉਸ ਫਕੀਰ ਦੇ ਕੋਲੋਂ ਦੁਆ ਲੈਣਾ ਚਾਹੁੰਦੀ ਹਾਂ। ਉਹਨੇ ਆਪਣੇ ਨੌਕਰ ਨੂੰ ਘੋੜਾ ਦੇ ਕੇ ਭੇਜਿਆ, ਜਿਵੇਂ ਤਿਵੇਂ ਉਹ ਫਕੀਰ ਜੀ ਨੂੰ ਲੱਭ ਕੇ ਹੀ ਲੈ ਕੇ ਆਵੀਂ, ਫਕੀਰ ਨਾ ਲੱਭਿਆ ਤਾਂ ਤੂੰ ਵੀ ਘਰ ਮੁੜ ਕੇ ਨਾ ਆਵੀਂ, ਧਮਕੀ ਦੇ ਕੇ ਭੇਜਿਆ। ਉਹ ਨੌਕਰ ਸਾਰੀ ਰਾਤ ਫਕੀਰ ਨੂੰ ਲੱਭਦਾ ਰਿਹਾ। ਅਗਲਾ ਦਿਨ ਹੋਇਆ, ਉਸ ਨੌਕਰ ਦੀ ਭਾਲ ਖਤਮ ਹੋਈ। ਉਸ ਨੂੰ ਸਾਹਮਣੇ ਇੱਕ ਸੰਤ ਫਕੀਰ ਜੀ ਜਾਂਦੇ ਹੋਏ ਦਿਸੇ। ਉਸ ਨੌਕਰ ਨੇ ਸੰਤ ਫਕੀਰ ਜੀ ਨੂੰ ਰੋਕ ਕੇ ਕਿਹਾ, ਤੁਸੀਂ ਉਹੀ ਫਕੀਰ ਹੋ ਜੋ ਪਿਛਲੀ ਰਾਤ ਫਲਾਣੇ ਪਿੰਡ ਦੇ ਵਿੱਚ ਠਹਿਰੇ ਸੀ? ਕਹਿੰਦੇ ਫਕੀਰ ਜੀ ਨੇ ਕਿਹਾ, ਹਾਂ ਭਾਈ, ਮੈਂ ਉਹੀ ਮੁਸਾਫਿਰ ਹਾਂ। ਕਹਿੰਦੇ ਉਸ ਨੌਕਰ ਨੇ ਕਿਹਾ ਕਿ ਤੁਹਾਨੂੰ ਮੇਰੇ ਨਾਲ ਪਿੰਡ ਵਾਪਸ ਜਾਣਾ ਪੈਣਾ ਹੈ, ਮੇਰੀ ਮਾਲਕਣ ਨੇ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਫਕੀਰ ਨੇ ਕਿਹਾ, ਕਿਹੜੀ ਮਾਲਕਣ?
ਕਿਹੜੀ ਜ਼ਰੂਰੀ ਗੱਲ ਹੈ ਜਿਹੜੀ ਉਸਨੇ ਮੇਰੇ ਨਾਲ ਕਰਨੀ ਹੈ? ਕਿਸ ਔਰਤ ਦੇ ਬਾਰੇ ਤੂੰ ਗੱਲ ਕਰ ਰਿਹਾ ਹੈ? ਫਕੀਰ ਜੀ ਨੇ ਨੌਕਰ ਦੇ ਨਾਲ ਵਾਪਸ ਜਾਣ ਤੋਂ ਇਨਕਾਰ ਕਰ ਦਿੱਤਾ। ਪਰ ਕਹਿੰਦੇ ਨੌਕਰ ਫਕੀਰ ਦੀਆਂ ਮਿੰਨਤਾਂ ਕਰਨ ਲੱਗਾ, ਤਰਲੇ ਕਰਨ ਲੱਗਾ, ਫਕੀਰ ਜੀ, ਤੁਸੀਂ ਇੱਕ ਵਾਰ ਮੇਰੇ ਨਾਲ ਚੱਲ ਪਓ, ਨਹੀਂ ਤਾਂ ਮੇਰੀ ਮਾਲਕਣ ਨੇ ਮੈਨੂੰ ਕੰਮ ਤੋਂ ਕੱਢ ਦੇਣਾ ਹੈ। ਉਹ ਫਿਰ ਨੌਕਰ ਦੇ ਨਾਲ ਫਕੀਰ ਜੀ ਘਰ ਚਲੇ ਗਏ। ਔਰਤ ਪਹਿਲਾਂ ਵੰਨ ਸਵੰਨੇ ਪਕਵਾਨ ਲੈ ਕੇ ਆਈ, ਬਾਬਾ ਜੀ ਨੂੰ ਮਖਮਲੀ ਬਿਸਤਰਾ ਵਿਛਾ ਕੇ ਦਿੱਤਾ। ਸੰਤ ਫਕੀਰ ਜੀ ਨੇ ਲੋੜੀਂਦਾ ਭੋਜਨ ਛਕਿਆ ਤੇ ਮਖਮਲੀ ਬਿਸਤਰ ਤੇ ਸੌਂ ਗਏ। ਏਦਾਂ ਹੀ ਆਖਦੇ ਹਨ ਕਿ 2-4 ਦਿਨ ਸੰਤ ਫਕੀਰ ਜੀ ਉਸੇ ਔਰਤ ਦੇ ਘਰ ਵਿੱਚ ਰਹੇ। ਕਹਿੰਦੇ ਉਹ ਹੁਣ ਅਮੀਰ ਲਾਲਚੀ ਔਰਤ ਮਨ ਵਿੱਚ ਸੋਚਣ ਲੱਗੀ, ਫਕੀਰ ਜੀ ਉਹ ਉਸ ਔਰਤ ਦੇ ਘਰ ਤਾਂ ਇੱਕ ਰਾਤ ਹੀ ਠਹਿਰੇ ਸੀ, ਇੱਥੋਂ ਜਾਣ ਦਾ ਨਾਮ ਹੀ ਨਹੀਂ ਲੈ ਰਹੇ। ਇਸ ਕਰਕੇ ਕਹਿੰਦੇ ਇੰਨੇ ਨੂੰ ਸੰਤ ਫਕੀਰ ਜੀ ਦੀ ਸੇਵਾ ਦੇ ਵਿੱਚ ਕਮੀ ਕਰ ਦਿੱਤੀ ਗਈ। ਹੁਣ ਕਹਿੰਦੇ ਘੱਟ ਭੋਜਨ ਭੇਜਣ ਲੱਗੀ। ਚੌਥੇ ਦਿਨ ਤੱਕ ਇਹ ਲਾਲਚੀ ਔਰਤ ਨੇ ਸੰਤ ਫਕੀਰ ਨੂੰ ਪੀਣ ਦੇ ਲਈ ਸਿਰਫ ਚਾਹ ਦਿੱਤੀ। ਤਾਂ ਸੰਤ ਫਕੀਰ ਜੀ ਸਮਝ ਗਏ, ਇਹ ਔਰਤ ਮੇਰੇ ਤੋਂ ਅੱਕ ਚੁੱਕੀ ਹੈ, ਹੁਣ ਮੈਨੂੰ ਇੱਥੋਂ ਜਾਣਾ ਚਾਹੀਦਾ ਹੈ। ਕਹਿੰਦੇ ਸੰਤ ਫਕੀਰ ਜੀ ਅਗਲੇ ਦਿਨ ਉਸ ਔਰਤ ਦਾ ਧੰਨਵਾਦ ਕਰਕੇ ਇੱਥੋਂ ਜਾਣ ਦੀ ਇਜਾਜ਼ਤ ਮੰਗੀ। ਕਹਿੰਦੇ ਔਰਤ ਨੇ ਸੰਤ ਫਕੀਰ ਜੀ ਨੂੰ ਕਿਹਾ, ਇੰਨੇ ਦਿਨ ਤੱਕ ਮੈਂ ਤੁਹਾਡੀ ਸੇਵਾ ਕੀਤੀ, ਮੈਨੂੰ ਕੋਈ ਦੁਆ ਜਾਂ ਅਸੀਸ ਨਹੀਂ ਦਿਓਗੇ? ਕਹਿੰਦੇ ਸੰਤ ਫਕੀਰ ਜੀ ਮੁਸਕਰਾਏ ਤੇ ਉਸ ਔਰਤ ਨੂੰ ਫਿਰ ਤੋਂ ਧੰਨਵਾਦ ਕਰਨ ਲੱਗੇ ਤੇ ਕਿਹਾ, ਅਸੀਂ ਤੇਰੇ ਲਈ ਦੁਆ ਕਰਾਂਗੇ ਕਿ ਤੂੰ ਜਿਹੜਾ ਵੀ ਕੰਮ ਸ਼ੁਰੂ ਕਰੇ ਉਹ ਕੰਮ ਤੂੰ ਸ਼ਾਮ ਤੱਕ ਕਰਦੀ ਰਹੇ। ਇਹ ਕਹਿ ਕੇ ਸੰਤ ਫਕੀਰ ਜੀ ਆਪਣੀ ਮੰਜ਼ਿਲ ਵੱਲ ਤੁਰ ਪਏ। ਇਧਰ ਉਹ ਅਮੀਰ ਲਾਲਚੀ ਔਰਤ ਬਹੁਤ ਖੁਸ਼ ਹੋਈ ਕਿ ਮੈਨੂੰ ਵੀ ਉਹ ਦੁਆ ਤੇ ਅਸੀਸ ਮਿਲ ਚੁੱਕੀ ਹੈ, ਇਸ ਕਰਕੇ ਹੁਣ ਮੈਂ ਆਪਣੇ ਘਰ ਦੇ ਵਿੱਚ ਪਏ ਮਹਿੰਗੇ ਕੱਪੜਿਆਂ ਨੂੰ ਮਿਣਨਾ ਸ਼ੁਰੂ ਕਰ ਦਿੰਦੀ ਹਾਂ। ਪਹਿਲਾਂ ਉਹ ਮਹਿੰਗੇ ਕੱਪੜਿਆਂ ਦੇ ਨਾਲ ਆਪਣੇ ਤੇ ਆਪਣੀ ਧੀ ਦੇ ਲਈ ਸੂਟ ਬਣਵਾ ਲਵਾਂਗੀ, ਫਿਰ ਉਸ ਤੋਂ ਬਾਅਦ ਬਹੁਤ ਸਾਰਾ ਕੱਪੜਾ ਮਿਣ-ਮਿਣ ਕੇ ਰੱਖ ਲਵਾਂਗੀ। ਉਹ ਕੱਪੜਾ ਵੇਚ ਕੇ ਮੈਂ ਅਮੀਰ ਬਣ ਜਾਵਾਂਗੀ। ਇਹੀ ਸੋਚ ਕੇ ਆਪਣੇ ਘਰ ਵਿੱਚ ਪਿਆ ਹੋਇਆ ਮਹਿੰਗਾ ਕੱਪੜਾ ਅਜੇ ਫੀਤਾ ਚੁੱਕਿਆ ਹੀ ਸੀ ਤੇ ਉਸ ਦਾ ਨੌਕਰ ਆ ਕੇ ਕਹਿਣ ਲੱਗਾ, ਮਾਲਕਣ ਜੀ, ਮੈਨੂੰ ਭੁੱਖ ਲੱਗੀ ਹੈ, ਮੈਨੂੰ ਰੋਟੀ ਲਾਹ ਦਿਓ। ਇੰਨੇ ਨੂੰ ਇਹ ਲਾਲਚੀ ਔਰਤ ਦੇ ਮਨ ਵਿੱਚ ਸੋਚਿਆ ਕਿ ਮੈਂ ਇਸ ਨੂੰ ਰੋਟੀ ਲਾਹ ਕੇ ਪਹਿਲਾਂ ਦੇ ਦੇਵਾਂ, ਫਿਰ ਇਹਨੇ ਮੇਰੇ ਤੋਂ ਰੋਟੀ ਮੰਗਣੀ ਹੈ। ਰੋਟੀ ਖਵਾ ਕੇ ਹੀ ਮੈਂ ਆਪਣੇ ਕੰਮ ਵਿੱਚ ਬੇਫਿਕਰੀ ਨਾਲ ਸਾਰਾ ਦਿਨ ਕੱਪੜਾ ਮਿਣ-ਮਿਣ ਕੇ ਢੇਰ ਲਾ ਲਵਾਂਗੀ। ਉਸ ਔਰਤ ਨੇ ਰਾਤ ਦਾ ਬਚਿਆ ਹੋਇਆ ਆਟਾ ਚੁੱਕਿਆ ਤੇ ਨੌਕਰ ਨੂੰ ਕਿਹਾ, ਤੂੰ ਜਲਦੀ ਨਾਲ ਤੰਦੂਰ ਤਪਾ ਦੇ, ਮੈਂ ਤੈਨੂੰ ਰੋਟੀ ਲਾਹ ਕੇ ਦੇਨੀ ਆਂ। ਕਹਿੰਦੇ ਉਸਨੇ ਨੌਕਰ ਨੇ ਤੰਦੂਰ ਤਪਾ ਦਿੱਤਾ ਤੇ ਤੰਦੂਰ ਦੇ ਅੱਗ ਬੁਝਣ ਦਾ ਇੰਤਜ਼ਾਰ ਵੀ ਨਾ ਕੀਤਾ। ਉਸਨੇ ਬਲਦੇ ਹੋਏ ਕੋਲਿਆਂ ਦੇ ਵਿੱਚ ਜਲਦੀ ਨਾਲ ਰੋਟੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾ ਪੂਰ ਲਾਇਆ, ਸਾਰੀਆਂ ਰੋਟੀਆਂ ਸੜ ਗਈਆਂ ਕਿਉਂਕਿ ਅੱਗ ਬੜੀ ਤੇਜ਼ ਸੀ। ਇੰਨੇ ਨੂੰ ਦੂਸਰਾ ਪੂਰ ਲਾਇਆ ਤੇ ਰੋਟੀਆਂ ਫਿਰ ਸੜ ਗਈਆਂ।
ਹੁਣ ਉਹ ਰੋਟੀਆਂ ਲਾਹੁੰਦੀ ਜਾ ਰਹੀ ਸੀ ਤੇ ਆਟਾ ਮੁੱਕਦਾ ਜਾ ਰਿਹਾ ਸੀ। ਉਹ ਅੱਗ ਠੰਡੀ ਪੈ ਰਹੀ ਸੀ ਤੇ ਨਾ ਹੀ ਉਸ ਔਰਤ ਨੂੰ ਆਪਣੇ ਆਪ ਨੂੰ ਰੋਕ ਹੀ ਪਾ ਰਹੀ ਸੀ। ਏਦਾਂ ਹੀ ਕਰਦਿਆਂ ਕਰਦਿਆਂ ਇਹਨੇ ਬਹੁਤ ਰੋਟੀਆਂ ਬਣਾ ਲਈਆਂ। ਸ਼ਾਮਾਂ ਤੱਕ ਰੋਟੀਆਂ ਬਣਾਉਂਦੀ ਰਹੀ। ਜਦੋਂ ਸੂਰਜ ਛਿਪਿਆ, ਉਦੋਂ ਜਾ ਕੇ ਆਟਾ ਮੁੱਕਿਆ ਤੇ ਤੰਦੂਰ ਵੀ ਠੰਡਾ ਪੈ ਗਿਆ। ਇਹ ਆਪਣੇ ਆਪ ਨੂੰ ਰੋਕ ਨਾ ਪਾਈ, ਪਰ ਉਦੋਂ ਤੱਕ ਇਹਨੇ ਨਜ਼ਰ ਮਾਰੀ ਤਾਂ ਪੂਰਾ ਘਰ ਇਹਨੇ ਸੜੀਆਂ ਹੋਈਆਂ ਰੋਟੀਆਂ ਨਾਲ ਹੀ ਭਰ ਲਿਆ ਸੀ। ਉਹ ਰੋਟੀ ਕੋਈ ਖਾਣ ਦੇ ਲਾਇਕ ਵੀ ਨਹੀਂ ਸੀ। ਕਹਿੰਦੇ ਹੁਣ ਇਹ ਔਰਤ ਨੇ ਉਹਨਾਂ ਰੋਟੀਆਂ ਨੂੰ ਵੇਖ ਕੇ ਫਕੀਰ ਜੀ ਨੂੰ ਤੇ ਉਹਨਾਂ ਦੀ ਦੁਆ ਨੂੰ ਕੋਸਣ ਲੱਗੀ। ਮੱਥੇ ਤੇ ਹੱਥ ਮਾਰ-ਮਾਰ ਕੇ ਆਪਣੇ ਲਾਲਚ ਦਾ ਫਲ ਵੇਖਣ ਲੱਗੀ। ਸੋ ਸਾਧ ਸੰਗਤ ਜੀ, ਕਹਾਣੀ ਭਾਵੇਂ ਕਾਲਪਨਿਕ ਹੋਵੇ ਤੇ ਜਾਂ ਫਿਰ ਕਹਾਣੀਕਾਰ ਨੇ ਜੋ ਵੀ ਸਾਨੂੰ ਸਿੱਖਿਆ ਦਿੱਤੀ ਹੋਵੇ ਕਿ ਸਾਡੀ ਨੀਅਤ ਤੇ ਸਾਡਾ ਰਵੱਈਆ ਹੀ ਸਾਡੀ ਤਕਦੀਰ ਬਦਲ ਸਕਦਾ ਹੈ। ਜਿਵੇਂ ਉਹ ਇੱਕ ਗਰੀਬ ਵਿਧਵਾ ਔਰਤ ਨੇ ਫਕੀਰ ਦੀ ਸੱਚੇ ਦਿਲੋਂ ਸੇਵਾ ਕੀਤੀ, ਇਸੇ ਹੀ ਕਰਕੇ ਉਸ ਨੂੰ ਉਹਦੀ ਕੀਤੀ ਹੋਈ ਸੇਵਾ ਦਾ ਫਲ ਮਿਲ ਗਿਆ। ਇਸ ਔਰਤ ਨੇ ਲਾਲਚ ਦੇ ਵਸ ਪੈ ਕੇ ਸੇਵਾ ਕੀਤੀ। ਸੋ ਸਾਧ ਸੰਗਤ ਜੀ, ਉਸ ਨੂੰ ਫਿਰ ਕੀ ਮਿਲਿਆ? ਸਿਰਫ ਸੜੀਆਂ ਹੋਈਆਂ ਰੋਟੀਆਂ। ਇਸ ਕਹਾਣੀ ਤੋਂ ਸਾਨੂੰ ਬੜੀਆਂ ਹੀ ਸਿੱਖਿਆਵਾਂ ਮਿਲਦੀਆਂ ਹਨ। ਪਹਿਲੀ ਕਿ ਦਿਲ ਦੀ ਅਮੀਰੀ ਦੌਲਤ ਦੀ ਅਮੀਰੀ ਤੋਂ ਕਿਤੇ ਵੱਡੀ ਹੁੰਦੀ ਹੈ। ਬੰਦੇ ਦੀ ਜੇ ਨੀਅਤ ਸੱਚੀ ਸੁੱਚੀ ਹੋਵੇ, ਨੀਅਤ ਸਾਫ਼ ਹੋਵੇ ਤਾਂ ਰੱਬ ਕਿਸੇ ਵੀ ਰੂਪ ਵਿੱਚ ਆ ਕੇ ਮਦਦ ਕਰ ਸਕਦਾ ਹੈ, ਉਹਦੀ ਤਕਦੀਰ ਬਦਲ ਸਕਦਾ ਹੈ। ਕਈ ਵਾਰ ਰੱਬ ਆਪਣੇ ਭਗਤਾਂ ਨੂੰ, ਆਪਣੇ ਪਿਆਰਿਆਂ ਨੂੰ ਆਪਣੇ ਕੋਲ ਮਦਦਗਾਰ ਬਣਾ ਕੇ ਕਿਸੇ ਦੇ ਰਾਹੀਂ ਭੇਜ ਦਿੰਦਾ ਹੈ, ਪਰ ਇਹੀ ਰਹਿਮਤ ਹੁੰਦੀ ਹੈ। ਜਿਨ੍ਹਾਂ ਦੀ ਨੀਅਤਾਂ ਸੱਚੀਆਂ ਸੁੱਚੀਆਂ ਹੁੰਦੀਆਂ ਹਨ, ਉਹਨਾਂ ਨੂੰ ਪਰਮਾਤਮਾ ਸਭ ਕੁਝ ਦਿੰਦੇ ਹਨ। ਇਸ ਲਈ ਨਿਰਸਵਾਰਥ ਹੋ ਕੇ ਸੇਵਾ ਕਰਿਆ ਕਰੋ, ਕਿਉਂਕਿ ਰੱਬ ਜਿਹੜਾ ਹੈ ਉਹ ਜੇਬਾਂ ਨਹੀਂ ਵੇਖਦਾ, ਰੱਬ ਤਾਂ ਦਿਲ ਵੇਖਦਾ ਹੈ। ਰੱਬ ਸਾਡੇ ਹੱਥ ਦੇ ਵਿੱਚ ਫੜੀਆਂ ਹੋਈਆਂ ਮਹਿੰਗੀਆਂ ਸੇਵਾਵਾਂ ਭੇਟਾਵਾਂ ਨਹੀਂ ਵੇਖਦੇ। ਰੱਬ ਇਹ ਨਹੀਂ ਵੇਖਦੇ ਕਿੰਨੀ ਕਿਹੜੀ ਚੀਜ਼ ਨਾਲ ਸੇਵਾ ਕੀਤੀ ਹੈ, ਕਿੰਨੀ ਕੁ ਚੀਜ਼ ਨਾਲ ਸੇਵਾ ਕੀਤੀ ਹੈ। ਰੱਬ ਤਾਂ ਸੇਵਾ ਕਰਨ ਦੇ ਭਾਵ ਨੂੰ ਵੇਖਦੇ ਹਨ। ਸੋ ਸਾਧ ਸੰਗਤ ਜੀ, ਮੁੱਕਦੀ ਗੱਲ ਇਹ ਹੈ ਜੀ ਕਿ ਵਾਹਿਗੁਰੂ ਜੀ ਸਿਰਫ ਸਾਡੇ ਮਨ ਦੀ ਭਾਵਨਾ ਨੂੰ ਵੇਖ ਕੇ ਖੁਸ਼ ਹੋ ਜਾਂਦੇ ਹਨ। ਜੇ ਸਾਡਾ ਮਨ ਸੱਚਾ ਹੈ, ਸਾਡੇ ਮਨ ਵਿੱਚ ਦੂਜਿਆਂ ਪ੍ਰਤੀ ਤਰਸ ਦਇਆ ਦੀ ਭਾਵਨਾ ਹੈ, ਅਸੀਂ ਹਮੇਸ਼ਾ ਹੀ ਪਰਮਾਤਮਾ ਜੀ ਦੇ ਤਰਸ ਦੇ ਪਾਤਰ ਬਣੇ ਰਹਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੀ ਹਰ ਜਗ੍ਹਾ ਤੇ ਰੱਖਿਆ ਕਰਨਗੇ। ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ, ਬਰਕਤਾਂ ਹਾਸਿਲ ਕਰਨ ਦੇ ਲਈ ਮਨ ਦੀ ਮੈਲ ਨੂੰ ਦੂਰ ਕਰੀਏ। ਮਨ ਦੇ ਵਿੱਚੋਂ ਲਾਲਚ ਨੂੰ ਕੱਢ ਕੇ, ਈਰਖਾ ਹੰਕਾਰ ਨੂੰ ਕੱਢ ਕੇ ਨਿਮਰਤਾ ਤੇ ਸਹਿਣਸ਼ੀਲਤਾ ਦੇ ਪਾਤਰ ਬਣ ਜਾਈਏ। ਪਰਮਾਤਮਾ ਜੀ ਦੀ ਕਿਰਪਾ ਨੂੰ ਹਾਸਿਲ ਕਰ ਲਈਏ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।